ਉਹ ਦੇਖੋ ਲੋਕ ਆਏ ਵੇ ਆਪਣੇ ਵੱਡੇ ਵਡੇਰਿਆਂ ਨੂੰ। ਜੋ ਬੰਦੇ ਬੰਦੀ ਡਬਲ ਕੱਟ ਦੇ ਦੀ ਮੈਂ ਨਾ ਮਨ ਫੁੱਲ ਦਾ ਸੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ
ਨਵੇਂ ਸਾਲ ਦੀਆਂ ਵਧਾਈਆਂ, ਮੁਬਾਰਕਾਂ ਸਾਰਿਆਂ ਨੂੰ।
ਤੇ ਦੀਦੀ ਉੱਥੇ ਆ ਗਈ ਪਿੱਛੇ।
ਤੇ ਦੀਦੀ ਜਾਏਗੀ ਪਿੱਛੇ ਜੋਬਨ ਦੀ, ਉਹ ਆ ਰਹੀ ਪਿੱਛੇ ਹੌਲੀ ਹੌਲੀ। ਤੇ ਹੁਣ ਅਸੀਂ ਜਾ ਰਹੇ ਹਾਂ ਫਿਲਹਾਲ ਪਿੰਡ ਵਿੱਚ ਗੇੜਾ ਸ਼ੇੜਾ ਕੱਢਣ, ਕਿਉਂਕਿ ਛੁੱਟੀਆਂ ਹੋਈਆਂ ਹੋਈਆਂ ਨੇ, ਤੇ ਨਾਲ ਬੱਚਿਆਂ ਨੂੰ ਘੁਮਾਉਣਾ ਮਾੜਾ ਜਿਹਾ, ਕਿਉਂਕਿ ਘਰੇ ਬੈਠੇ ਫਿਰ ਬੋਰ ਹੋਈ ਜਾਂਦੇ, ਟੀਵੀ ਦੇਖੀ ਜਾਂਦੇ ਆ। ਇਸ ਕਰਕੇ ਘੰਟਾ ਕੁ ਨੂੰ ਬਾਹਰ ਘੁਮਾ ਕੇ ਫਿਰ ਵਾਪਸ ਆਉਣੇ ਘਰੇ। ਪੁੱਤ, ਉਹ ਤੈਨੂੰ ਇਹ ਕਿਹਾ ਗੁਰੂ। ਬਰਾਵੋ। ਲੋ ਵੀ ਅੱਜ ਤੁਹਾਨੂੰ ਚਰਚ ਵੀ ਬਿਲਕੁਲ ਲਾਗੇ ਦਿਖਾਉਣੀ ਨੀ। ਕਾਫੀ ਉਚਾਈ ਤੇ ਉਦਾਂ ਇਹ ਬਣਾਈ ਹੋਈ ਆ। ਥੱਲੇ ਘੰਟਾ ਘਰ ਇਹਦੇ, ਜਦੋਂ ਘੰਟੇ ਬਾਅਦ ਵੱਜਦਾ ਇਹ, ਜਦੋਂ ਬਾਰਾਂ ਵੱਜ ਗਿਆ ਜਾਂ ਇੱਕ ਵੱਜ ਗਿਆ, ਇੱਦਾਂ ਵੱਜਦਾ। ਹਾਂ ਪੁੱਤ, ਉਹ ਖੂਹ ਆ ਉਰੇ, ਇੱਧਰ ਆ ਜਾ। ਹੁਣ ਇਹਨੂੰ ਬੰਦ ਕਰਿਆ ਹੋਇਆ ਪੁੱਤ। ਲੋ ਜੀ, ਇਹ ਹੈਗਾ ਚਰਚ ਦਾ ਫਰੰਟ ਅੱਗੇ ਤੋਂ। ਹੋਰੇ ਮਿਊਜ਼ਿਕ ਵੀ ਚੱਲਦਾ ਵਿੱਚ ਨਾਲ ਉਹਦੇ। ਹਾਂ, ਇਹ ਕ੍ਰਿਸਮਸ ਕਰਕੇ ਰੱਖਦੇ ਨੇ ਪੁੱਤ ਚਰਚ ਦੇ ਮੂਹਰੇ ਬਈ। ਜਦੋਂ ਕ੍ਰਿਸਮਸ ਹੁੰਦੀ ਹੈ ਨਾ, ਉਦੋਂ ਇਹ ਲੋਕ ਰੱਖਦੇ ਆ ਆਪਣੇ ਇਹਨਾਂ ਦੇ ਧਰਮ ਦਾ, ਜਿਹੜਾ ਜੀਸੂ ਰੱਖਿਆ ਹੋਇਆ ਵਿੱਚ ਐਦਾਂ ਵੀ ਐਦਾਂ ਉਹਦਾ ਜਨਮ ਹੋਇਆ ਸੀ, ਉਹ ਦਿਖਾਇਆ ਹੋਇਆ ਇਹਨਾਂ ਨੇ ਆਹ। ਤੇ ਆਹ ਸਾਹਮਣੇ ਚਰਚ ਆ। ਚਲੀਏ ਬਈ। ਤੇ ਬਾਕੀ ਮੈਂ ਐਨਕਾਂ ਤਾਂ ਲਾਈਆਂ ਹੋਈਆਂ ਨੇ ਕਿਉਂਕਿ ਮੇਰੀ ਇੱਕ ਅੱਖ ਥੋੜ੍ਹੀ ਲਾਲ ਜਿਹੀ ਰੈੱਡ ਰੈੱਡ ਹੋਈ ਵੀ ਆ। ਜਦੋਂ ਸੂਰਜ ਵਿੱਚ ਧੁੱਪ ਚ ਆਉਣਾ ਮੈਂ ਜਦੋਂ, ਫਿਰ ਉਹ ਬਾਹਲੀ ਚੁੱਭਦੀ ਜੀ ਆ ਉਹ, ਇਸ ਕਰਕੇ ਮੈਂ ਐਨਕਾਂ ਲਾਉਣੀਆਂ ਸੇਫ ਆ। ਦੇਖ ਕੇ ਪੁੱਤ ਧਿਆਨ ਨਾਲ, ਇੱਧਰ ਨਹੀਂ ਆਣਾ ਪੁੱਤ। ਹੈਲੋ, ਇੱਧਰ ਬੰਦ ਆ ਸਾਰਾ ਕੁਝ, ਅੱਜ ਛੁੱਟੀ ਆ ਪੁੱਤ, ਇੱਕ ਤਰੀਕ ਅੱਜ। ਉਹ ਫਿਰ ਇੱਧਰ ਨੂੰ ਵੀ ਜਾ ਹੁੰਦਾ, ਇੱਧਰ ਨੂੰ ਰਾਹ ਬੰਦ ਆ ਵਾਲਾ। ਲੋ ਜੀ, ਇਹ ਆ ਗਿਆ ਆਪਣੇ ਪਿੰਡ ਦਾ ਓਰਾਟੋਰੀਓ। ਇੱਥੇ ਬੱਚੇ ਫੰਕਸ਼ਨ ਕਰਦੇ, ਖੇਡਦੇ ਆ। ਛੋਟਾ ਜਿਹਾ ਸਿਨੇਮਾ ਵੀ ਬਣਿਆ ਹੋਇਆ, ਕਾਰਟੂਨ ਵਾਲੀ ਫਿਲਮਾਂ ਫੁਲਮਾਂ ਲੱਗਦੀਆਂ। ਤੇ ਫੁੱਟਬਾਲ ਦੇ ਗਰਾਊਂਡ ਹੈਗਾ, ਬਾਸਕਟਬਾਲ ਦਾ ਤੇ ਵਾਲੀਬਾਲ ਦਾ, ਤੇ ਹੋਰ ਕਈ ਐਕਟੀਵਿਟੀਆਂ ਨੇ ਵਿੱਚ ਇਹਦੇ। ਅੱਜ ਬੰਦ ਆ ਕਿਉਂਕਿ ਅੱਜ ਛੁੱਟੀ ਆ ਆਲ Italy ਦੇ ਵਿੱਚ। ਜਿਹੜੇ ਆਹ ਵਾਲੇ ਦਰਖਤ ਆ ਨਾ, ਆਹ ਮੈਨੂੰ ਪਰਸਨਲੀ ਬਹੁਤ ਸੋਹਣੇ ਲੱਗਦੇ ਆ। ਇਹ ਹਰੇਕ ਜਗ੍ਹਾ ਹੁੰਦੇ, ਟੂਰਿਸਟ ਪਲੇਸ ਤੇ ਵੀ ਬਹੁਤ ਹੁੰਦੇ ਆ ਇਹ। ਇਹ ਸੋਹਣੇ ਬਹੁਤ ਲੱਗਦੇ ਆ ਇਹ। ਜਿਹੜਾ ਆਹ ਵਾਲਾ ਰਸਤਾ, ਇਹ ਸਿੱਧਾ ਜਾਂਦਾ ਏ ਫਾਈਨਲ ਡੈਸਟੀਨੇਸ਼ਨ ਨੂੰ। ਮੇਰਾ ਕਹਿਣ ਦਾ ਮਤਲਬ ਆ ਸਿੱਧਾ ਮਣੀਆਂ ਨੂੰ ਜਾਂਦਾ ਇਹ, ਇੱਥੇ ਦੀਆਂ ਨੂੰ। ਆ ਜਾ ਪੁੱਤ, ਇਹ ਦਿਖਾਇਆ ਹੋਇਆ। ਮੇਰੇ ਨਾਲ ਅੱਜ ਸੈਰ ਕਰਨ ਆਏ ਆ ਇਹ।
ਗੱਲਾਂ ਬਾਤਾਂ ਮਾਰਦੇ, ਪਤਾ ਨਹੀਂ ਕਿਆ ਗੱਲਾਂ ਕਰੀ ਜਾਂਦੇ ਦੋਵੇਂ ਜਣੇ। ਉਹ ਉੱਥੇ ਆਏ ਆ, ਉੱਥੇ ਆਏ ਆ, ਉੱਥੇ ਆਏ ਆ। ਅੱਜ ਲੋਕਾਂ ਨੇ ਵੈਸੇ ਉੱਦਾਂ ਬਈ ਮੜੀਆਂ 'ਚ ਵੀ ਬਹੁਤ ਨੇ ਆਉਣਾ ਮੱਥਾ ਟੇਕਣ। ਰਸਮ ਇੱਧਰ ਨਹੀਂ ਜਾਣਾ, ਸਿੱਧਾ ਹੀ ਪੁੱਤ। ਆਰੇ ਪੁੱਤ ਸਿੱਧਾ, ਆਰੇ ਬੰਬ ਚੱਲੇ ਹੋਏ ਰਾਤ ਦੇ ਉਰੇ। ਜਿਹੜੀ ਜਿਹੜੇ ਪਿੰਡ ਆਪਾਂ ਰਹਿੰਦੇ ਆ, ਉਹ ਪਿੰਡ ਦੀ ਆਹ ਲੋਕੇਸ਼ਨ ਵੀ ਬੜੀ ਸੋਹਣੀ ਆ। ਅਸੀਂ ਬਹੁਤ ਵਾਰ ਆਉਂਦੇ ਹਾਂ ਇੱਧਰ ਨੂੰ ਸੈਰ ਸਪਾਟਾ ਕਰਨ ਤੇ ਬੜਾ ਚੰਗਾ ਲੱਗਦਾ ਇੱਧਰ ਨੂੰ ਯਾਰ ਆ ਕੇ।
ਉਹ ਜਿਹੜਾ ਕਹਿੰਦਾ ਏ ਨਾ, ਉਹਦੇ ਚਾਹ ਵਾਲੇ ਆ।
ਤੇ ਲੋਕ ਜਿੱਦਾਂ ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਮੱਥਾ ਟੇਕਣ, ਇਹ ਲੋਕ ਚਰਚ 'ਚ ਵੀ ਆਉਂਦੇ ਨਾਲ ਮੱਥਾ ਟੇਕਣ, ਚਰਚ 'ਚ ਤੇ ਪਲੱਸ ਆਹ ਮੜੀਆਂ ਦੇ ਵਿੱਚ ਇੱਧਰ।
ਵਾਹ।
ਅੱਜ ਤੁਹਾਨੂੰ ਇਟਲੀ ਦੀਆਂ ਮੜੀਆਂ ਵੀ ਦਿਖਾ ਦਿੰਦੇ ਅੰਦਰੋਂ, ਅੰਦਰੋਂ ਕਿੱਦਾਂ ਦੀਆਂ ਹੁੰਦੀਆਂ ਨੇ। ਬਹੁਤ ਸੋਹਣੀਆਂ ਤੇ ਦਿਲ ਲੱਗਦਾ ਉਰੇ ਆ ਕੇ ਵੀ ਆ ਗਿਆ ਤੈਨੂੰ ਐਵੇਂ ਕਹਿ ਦੇਵਾਂ। ਆਏ ਰਸਮ। ਲੋ ਜੀ, ਐਦਾਂ ਦੀਆਂ ਮੜੀਆਂ ਹੁੰਦੀਆਂ ਅੰਦਰੋਂ, ਇਹ ਅੱਜ ਖੁੱਲੀਆਂ ਸੀ।
ਕੋਈ ਮਾਰ
ਉਹ ਦੇਖੋ ਲੋਕ ਆਏ ਵੇ ਆਪਣੇ ਵੱਡੇ ਵਡੇਰਿਆਂ ਨੂੰ ਮੱਥਾ ਟੇਕਣ। ਹਾਂ ਪੁੱਤ, ਹੈਂ ਉਹ ਆਇਆ ਮਿਸਟਰ ਬੀਨ ਨਹੀਂ ਹੈਗਾ ਉਹ ਆਪਣੇ ਤੁਸੀਂ।
ਉਹ ਫਿਰ ਕਿੱਥੇ ਰੱਖੂਏ?
ਹੈ ਪੁੱਤ,
ਕਿੱਥੇ ਰੱਖੂਏ?
ਆਹ ਦੇਖੋ ਉੱਨੀ ਸੌ ਛੇ, ਉੱਨੀ ਸੌ ਤੇਤੀ, ਹਰੇਕ ਦੀਆਂ ਜਾਣੀ ਕਿ ਜਿੱਕਣਾ ਆਪਣੇ ਹੁੰਦੇ ਨੇ, ਹਰੇਕ ਦੇ ਘਰ ਦੀ ਆਪਣੀ ਆਪਣੀ ਵੱਖਰੀਆਂ ਵੱਖਰੀਆਂ ਜਗ੍ਹਾਵਾਂ ਲਈਆਂ ਵੀ ਹੁੰਦੀਆਂ ਇੱਥੇ, ਤੇ ਇੱਥੇ ਉਹ ਦੱਬਦੇ ਆ ਫਿਰ ਇਹਨਾਂ ਨੂੰ। ਜਿੱਕਣਾ ਆਹ ਦੇਖੋ ਅਠਾਰਾਂ ਸੌ ਅਠੱਤਰ ਤੇ ਲੈ ਕੇ ਉੱਨੀ ਸੌ ਪਚਵੰਜਾ ਤੱਕ
ਕੋਈ ਮਾਰ ਹੋ ਗਿਆ, ਮਾਰ ਹੋ ਗਿਆ ਸਰ।
ਹਨਾ,
ਉਹ ਇੱਕ ਬੇਬੀ ਵੀ ਮਾਰ ਇੱਕ ਬੇਬੀ ਵੀ ਮਾਰ
ਬਹੁਤ ਪੁਰਾਣੀ ਤੋਂ ਪੁਰਾਣੀ ਆ ਬਾਈ। ਹੂੰ ਆ ਉੱਨੀ ਸੌ ਤੀਹ ਤੋਂ ਉੱਨੀ ਸੌ ਬਿਆਸੀ।
ਇੱਕ ਬੇਬੀ ਵੀ ਮਾਰ ਹੋ ਗਿਆ।
ਹਾਂ, ਬੇਬੀ ਮੋਰ ਤੋਂ ਹੋ ਗਿਆ ਪੁੱਤ। ਹਾਂ
ਹਾਂ, ਉਹ ਵੀ ਮਰਤ ਹੋ ਗਏ।
ਹੂੰ ਨਾਲ ਫੋਟੋਆਂ ਵੀ ਲਾਈਆਂ ਵੀਆਂ ਪਲੱਸ
ਵਾਹ ਬਾਬਾ ਬਾਬਾ ਨੇ ਤਾਂ ਅੱਜ ਜ਼ਰੂਰ ਖੜਾ।
ਜੀਸੂ। ਹਾਂ ਪੁੱਤ,
ਹੋ ਗਿਆ
ਬਹੁਤ ਪੁਰਾਣੀ ਤੋਂ ਪੁਰਾਣੀਆਂ ਕਬਰਾਂ ਪਈਆਂ ਬਾਈ ਇੱਥੇ। ਇਹ ਅਠਾਰਾਂ ਸੌ ਸੱਤਰ, ਅਠਾਰਾਂ ਸੌ ਸੱਠ ਤੋਂ ਲੈ ਤਕਰੀਬਨ ਦੇਖ ਲਓ ਕਿੰਨੇ ਸੌ ਦੋ ਸੌ ਸਾਲ ਹੋ ਗਏ ਤਕਰੀਬਨ ਲਗਭਗ ਉਦੋਂ ਇਹ ਪੁਰਾਣੀਆਂ ਪੁਰਾਣੀਆਂ ਪਈਆਂ ਦੇਖ ਲਓ ਹਨਾ।
ਪਾਪਾ, ਪਾਪਾ, ਆਪਾਂ ਕਿੱਥੇ ਯਾਰ ਮਾਰ ਤਾਂ ਹੋ ਮਾਰ ਤਾਂ ਹੋ ਗਏ।
ਕਿੰਨੀ ਲੋਕਾਂ ਨੇ ਇਹਨਾਂ ਨੇ ਯਾਦਗਾਰਾਂ ਸਾਂਭ ਕੇ ਰੱਖੀਆਂ ਹੋਈਆਂ।
ਥੱਲੇ ਕਿਉਂ ਰੱਖੂਏ?
ਹੈ ਤਾਂ ਵਿੱਚ ਜਾਣੀ ਕੁਛ ਨਹੀਂ ਹੋਣਾ, ਜਾਣੀ ਉੱਦਾਂ ਇਹਨਾਂ ਲੋਕਾਂ ਦੀ ਆਪਣੀ ਸ਼ਰਧਾ ਹਨਾ।
ਥੱਲੇ।
ਫਾਈਨਲੀ ਆਪਾਂ ਹੁਣ ਆ ਗਏ ਆ ਪਾਰਕ ਦੇ ਵਿੱਚ ਬੱਚਿਆਂ ਨੂੰ ਲੈ ਕੇ, ਕਿਉਂਕਿ ਮੈਂ ਤਾਂ ਉੱਦਾਂ ਵੈਸੇ ਆਉਣਾ ਹੀ ਹੁੰਦਾ। ਅੱਜ ਫਿਰ ਬੱਚੇ ਵੀ ਨਾਲ ਲਿਆਂਦੇ, ਇਹ ਵੀ ਘੜੀ ਆਪਣਾ ਖੇਡ ਕੁੱਦ ਲੈਣਗੇ। ਓਕੇ, ਉਹ ਉਹ ਤਾਂ ਰਸਤੇ 'ਚ ਨਹੀਂ ਸਮਾਨ ਸਿੱਟੀ ਦਾ ਹੁੰਦਾ। ਓਕੇ, ਕਿਸੇ ਨੇ ਬਾਈ ਸੱਚੇ ਕਿਹਾ, ਜਿੱਦਾਂ ਮੱਛੀ ਪਾਣੀ ਬਿਨਾਂ ਨਹੀਂ ਰਹਿ ਸਕਦੀ ਨਾ, ਉਵੇਂ ਬੱਚੇ ਮਿੱਟੀ ਬਿਨਾਂ ਨਹੀਂ ਰਹਿ ਸਕਦੇ। ਜਿੱਥੇ ਵੀ ਮਿੱਟੀ ਦਿਖਦੀ ਹੈ, ਮਿੱਟੀ ਨਿਆਣਿਆਂ ਨੂੰ ਆਪਣੇ ਵੱਲ ਖਿੱਚਦੀ ਖਿੱਚਦੀ ਹੈ। ਇਹ ਮਿੱਟੀ ਦੇ ਵਿੱਚ ਖੇਲ ਕੇ ਹੀ ਕੰਫਰਟੇਬਲ ਮਹਿਸੂਸ ਕਰਦੇ ਆ ਆਪਣੇ ਆਪ ਨੂੰ। ਇੱਕ ਆਹ ਬੈਠਾ ਇੱਧਰ ਮੇਰਾ ਚਲਾਰੋ ਤੇ ਰਸਮਦੀਪ ਉੱਧਰ ਬੈਠੀ ਹੈ। ਗੱਲ ਕੁਛ ਨਹੀਂ ਹੁੰਦੀ, ਬਸ ਇੱਕ ਬੱਚਿਆਂ ਦਾ ਉਹ ਬਣਿਆ ਵਾ ਹੁੰਦਾ ਇਹਦੇ ਵਿੱਚ
ਹੁਣ ਹੋਰ ਮਿੱਟੀ ਤੈਨੂੰ ਵਾਸਤੇ, ਹਾਂ ਮਰਦ ਵਾਸਤੇ।
ਇੰਟਰਸਟ ਆਪਣਾ।
ਹੁਣ ਮੇਰੇ ਪਾਪਾ ਜਿਮ ਕਰਨ ਲੱਗੇ ਆ। ਦੇਖ, ਆ ਦੇਖੋ, ਕਰ ਦੇ ਮੈਂ ਬੰਦ।
ਮਿੱਟੀ ਡੱਬੇ 'ਚ ਪਾਉਂਦੇ ਆ, ਜੇ ਤੁਹਾਨੂੰ ਇੱਥੇ ਕਹਿੰਦੇ ਲਿਟ ਜੋ, ਤੁਸੀਂ ਲਿਟ ਵੀ ਜਾਓਗੇ। ਰਸਮ ਓਕੇ ਵਾ।
ਭਰ ਗਿਆ, ਭਰ ਗਿਆ, ਥੋੜਾ ਥੋੜਾ ਹੁੰਦਾ।
ਹੱਥ ਦੇਖੋ ਇਹਨਾਂ ਦੇ ਗੰਧੀਲਿਆਂ ਦੇ।
ਪਰ ਮੇਰੇ ਥੋੜੀ ਆ, ਮੇਰੇ ਥੋੜੀ ਆ, ਪਰ ਮੇਰੇ ਥੋੜੀ ਆ, ਪਰ ਮੇਰੇ ਥੋੜੀ ਇੰਨੇ ਗੰਦੇ ਆ।
ਚਲੋ ਕੋਈ ਨਹੀਂ, ਡਸ਼ ਹੈ ਨਾ, ਡਸ਼ ਦੀ ਸਰਵਿਸ ਹੈ ਨਾ। ਕਿਹੜੀ ਸਰਵਿਸ ਹੈ ਡਸ਼ ਦੀ? ਕੋਈ ਚੱਕਰ ਨਹੀਂ,
ਮੈਨੂੰ ਹਾਂ ਪਾਪਾ, ਮੇਰੇ ਥੋੜੀ ਇੰਨੇ ਗੰਦੇ ਆ, ਪਰ
ਤੇਰੇ ਠੀਕ ਹੋ ਤੇ। ਹਾਂ, ਚਲਾ ਜਾ ਹੁਣ। ਉਹ ਆ ਜਾ ਪੁੱਤਰਾ, ਬਸ ਕਰ ਹੁਣ।
ਉੱਠ ਸਾਫ਼ ਕਰ ਲਈ।
ਆ ਟੁੱਟੀ ਲੱਗੀ ਵੀ ਗਾਂ ਧੋਨੇ, ਆ ਜਾ ਹੱਥ।
ਜੋ ਆ ਦੇਖੋ, ਜੋ ਹੁਣ ਸੁਪਰਮੈਨ ਬਣ ਗਿਆ, ਹੁਣ ਉੜਦਾ ਏ। ਆ ਦੇਖੋ, ਬਾਏ।
ਚਲੋ ਪੁੱਤ, ਆ ਜਾਓ, ਹੁਣ ਘਰ ਨੂੰ ਚੱਲੀਏ। ਆ ਜਾਓ, ਆ ਜਾਓ, ਆ ਜਾਓ, ਬਸ ਕਰੋ, ਕੱਪੜੇ ਗਿੱਲੇ ਹੋ ਜਾਣੇ ਸਾਰੇ। ਅੱਜ ਤਾਂ ਬਾਈ ਵਾਹਵਾ ਟਾਈਮ ਲੱਗ ਗਿਆ ਪਾਰਕ ਦੇ ਵਿੱਚ, ਤੇ ਦੋ ਚਾਰ ਯਾਰ ਬੇਲੀ ਮਿਲ ਗਏ ਤੇ ਪਹਿਲਾਂ ਗੱਲਾਂ ਬਾਤਾਂ ਮਾਰੀ ਕੇ ਬੈਠੇ, ਟਾਈਮ ਦਾ ਪਤਾ ਹੀ ਨਹੀਂ ਲੱਗਿਆ ਹੈਗਾ, ਡੇਢ ਵੱਜ ਗਿਆ। ਦੇਖ ਕੇ ਗੱਡੀ ਆਉਂਦੀ ਪੁੱਤ। ਲੋ ਜੀ, ਨਵੇਂ ਸਾਲ ਦੀ ਸ਼ੁਰੂਆਤ ਕਹਿੰਦੇ ਮੂੰਗੀ ਮਸਰੀ ਨਾਲ ਕਰਤੀ। ਹੁਣ ਸਾਰਾ ਸਾਲ ਮੂੰਗੀ ਮਸਰੀ ਖਾਵਾਂਗੇ ਅਸੀਂ। ਨਵੇਂ ਸਾਲ ਵਾਲਾ ਦਿਨ ਵੀ ਮੂੰਗੀ ਚੱਲੂ। ਚਲੋ ਖੈਰ।
Alle settantacinque.
ਹੂੰ ਬਰਾਵਾ। ਲੋ ਜੀ, ਪਾਰਕ 'ਚ ਖੇਡਿਆ, ਲੰਚ ਵੀ ਕਰ ਲਿਆ ਤੇ ਹੁਣ ਆ ਗਿਆ study time.
Quattro più sette
ਸੋ sette più quattro.
uguale undici. Uno qui e uno qui.
Bravissima. Mm.
Uno, no.
Pizza tower ਬਣਾਤਾ, ਪੀਜ਼ਾ ਟਾਵਰ ਬੱਚਿਆਂ ਨੇ।
ਉਹ ਮੈਂ ਬਣਾਏ ਆ ਕੱਲੀ ਮੈਂ, ਕਿਉਂਕਿ ਆਹ ਰਸਮ ਤਾਂ ਕਾਪੀ ਦੀ ਕਰਦੀ ਸੀ, ਮੈਂ ਜਦ ਤੱਕ ਬਣਾ ਵੀ ਲਿਆ, ਨਾਲੇ ਸਟੋਰ ਤੋਂ ਡਿੱਗਿਆ ਨਹੀਂ, ਮੈਂ ਬਣਾਇਆ।
ਹੂੰ ਹੂੰ ਸਟੋਰ ਤੋਂ। ਹੂੰ। ਬੱਚੇ ਹੋ ਗਏ ਰੈਡੀ ਤੁਸੀਂ? ਚਲੋ ਬੂਟ ਪਾਓ ਫਿਰ। ਲੋ ਬਈ, ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਮੈਂ ਪਰਮਾਤਮਾ ਸ਼ੁਕਰਾਨਾ ਕਰਕੇ ਆਈਏ, ਨਵਾਂ ਸਾਲ ਚੜ੍ਹਿਆ, ਇਸ ਕਰਕੇ ਪਰਿਵਾਰ ਨੂੰ ਤੇ ਬੱਚਿਆਂ ਨੂੰ ਲੈ ਕੇ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆ ਕਿੱਡਾ ਕੰਬਲ ਪਾਇਆ ਹੋਇਆ ਗੱਡੀ ਦੇ ਉੱਪਰ, ਦੇਖੇ ਇੱਧਰ ਸਗੜ ਪੈਣ ਤੋਂ ਮਨਾ ਕੋਰੇ ਕੋਰਾ ਜਾਂਦੇ, ਸਵੇਰੇ ਸਾਜਰੇ ਜਾਣਾ ਹੁਣ ਮੈਨੂੰ ਲੱਗਦਾ। ਤੇ ਆਪਾਂ ਚੱਲੀਏ ਹੁਣ ਗੁਰਦੁਆਰਾ ਸਾਹਿਬ।
Sì.
ਮੀਂਹ ਦਾ ਦੱਸਿਆ ਵਾ? ਮੀਂਹ ਦੱਸਿਆ ਵਾ?
Chi? Chi ਬੜੀ ਪਰ ਕੋ ਸ਼ੁਕਰ ਨਹੀਂ।
ਮੀਂਹ ਨਹੀਂ ਹੈਗਾ ਹਨਾ। ਜੋਬਨ ਨੌ ਪੁੱਤ। ਵਾਹਿਗੁਰੂ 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 ਵਾਹਿਗੁਰੂ। ਜੋ ਬੰਦੇ ਬੰਦੀ ਡਬਲ ਕੱਟ ਦੇ ਦੀ ਮੈਂ ਨਾ ਮਨ ਫੁੱਲ ਦਾ ਸਿੰਗਲ ਕੱਟ, ਇਹ ਡਬਲ ਕੱਟ ਦੇ ਦੇ। ਹਾਂ
ਦੇਖੀ ਦੇਖੀ ਚਾਦਰ।
ਲੈ ਬੰਨੇ ਤੇਰੇ। ਉਹ ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ, ਤੰਦਰੁਸਤ
Fatemi cerchio.
ਮਹਾਰਾਜ ਸੱਚਾ ਪਾਤਸ਼ਾਹ।
ਆਪਣੇ ਦਾਸ ਕੋ ਦੇ
ਮਹਾਰਾਜ ਸੱਚਾ ਪਾਤਸ਼ਾਹ।
ਬਲਿਹਾਰੀ। ਸ਼ਲੋਕ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕੋ ਨਾਮ ਨਾਨਕ ਹੋ ਸੰਸਾਰ। ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰੇ, ਸਿਮਰ ਨਾਮ ਆਧਾਰਾ। ਪਾਸ ਨ ਵਿਸਾਰ, ਚਰਨ ਕਲ ਜੁਗ ਮੈਂ ਅਵਤਾਰੋ। ਚਰਨ ਕਾਲ ਸੋ ਪਰਮ ਸਮਰੱਥ, ਤੁਝ ਅਗਮ ਨਾ ਹਰਵਤ। ਏਉ ਤਜਨ ਜਿਉ ਭਗਵੰਤ ਸੰਤ ਜਨਾ ਕਰੇ ਮਨ ਮਾਨਸ ਦੇ ਦਾਸ ਰਾਮ ਮਾਇ ਸਰਵ ਨਾਨਕ ਮਿਟ ਜਾਹੇ। ਜਿਸ ਤਨ ਕੋ ਚਾਰ ਕੁੰਡ ਧਾਵੈ, ਸੋ ਤਨ ਸੇਵਾ ਤੇ ਪਾਵੈ। ਜਿਸ ਸੋ ਤਨ ਬਾਚੇ ਸੋ ਸੁਨ ਸਾਧੂ ਸੰਗ ਪ੍ਰੀਤ। ਜਿਸੇ ਭਾਵ ਜਿਸ ਸੋਭਾ ਕੋ ਬੜੇ ਬੜੀ ਕਰਤੇ ਸਾ ਸੋਭਾ ਤਿਤਨ ਕੀ ਕਰ ਵੇਦ ਉਪਾਇ ਰੋਗ।
ਹਾਂਜੀ ਜੋਬਨ ਜੀ, ਖਾਣੀ ਰੋਟੀ? ਜੋਨ ਤਾਂ ਮੈਂ ਚੌਲ ਖਿਲਾ ਦਿੰਦੇ। ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੀ।
ਸਭੇ ਦੁਆਰੇ ਜੀ ਪੂਰਿਆ ਕਾ ਦਾਤਾਰਾ, ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਨਹਾਰਾ।
ਉਧਰ ਨੂੰ ਬੈਠੋ ਪੁੱਤ ਮੂੰਹ ਕਰਕੇ ਬਾਬਾ ਜੀ।
ਧਿਆਉ ਜੋ ਵਰ ਚਾਹੂੰ ਸੋ ਤੁਮ ਤੇ ਪਾਉ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਲਿਓ ਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਤੁਝੇ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਸੰਤਾ।
ਓ ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼, ਤੂੰ ਮੇਰਾ ਰਾਖਾ ਸਭਨੀ ਥਾਈਂ।
ਕੀ ਲਾਜ ਅਸ।
ਕੀ ਫੜ ਲਓ।
ਓਏ ਟਿੱਕੇ ਬਾਈ ਟੀਕੇ।
ਆੜ ਪਹਿਲਾਂ ਆ ਗਿਆ ਪਿੱਛੇ ਉਤਰਾ ਉਤਰ ਅੰਦਰ ਸੀ ਮਾਥਾ ਨੂੰ ਮਾਥੇ ਨੂੰ ਕਰਦਾ।
ਲੋ ਜੀ, ਗੁਰਦੁਆਰਾ ਸਾਹਿਬ ਤੋਂ ਆ ਗਏ ਘਰੇ ਹੁਣ ਆਪਾਂ। ਹੋ ਕੀ ਕਰਦੇ ਹੁਣ ਤੁਸੀਂ?
ਜੀ ਉਹ ਕੋਈ ਸੀ ਮਾਥਾ ਨੂੰ ਸੀ ਮਾਥਾ ਨੂੰ
ਆਓ ਦੇਖੋ ਇੱਧਰ, ਪਹਿਲਾਂ ਸੌਂ ਗਿਆ ਸੀ ਗੁਰਦੁਆਰਾ ਸਾਹਿਬ, ਹੁਣ ਉੱਠ ਵੀ ਖੜਿਆ।
ਕੀ?
ਬਹੁਤ ਸ਼ਰਾਰਤੀ ਅਨਸਰ ਹੈ, ਬਹੁਤ ਜ਼ਿਆਦਾ। ਆਓ ਜੀ ਕੀ ਕਰਦਾ ਜੋਬਨ, ਟੀਕੇ ਬਹਿ ਤੂੰ ਗੁਰਦੁਆਰੇ 'ਚ ਵੀ ਨਹੀਂ ਟਿਕੇ ਹੈਗਾ ਅੱਜ। ਓ ਬਾ ਨੋ,
ਬਾਏ।
ਚੱਲ ਕੱਪੜੇ ਚੇਂਜ ਕਰਕੇ ਆਓ। ਚਲੋ ਆਹੀ ਪਰ ਰੱਖਣੇ, ਚੱਲ ਸਹੀ ਹੈ ਫਿਰ।
ਤੇ ਜੋ ਕਰ
ਉਹ ਪਹਿਲਾਂ ਕੀ ਦਾ ਅੱਜ ਦਾ ਬਲੌਗ ਇੰਨਾ ਕੀ ਆ।
ਬਸ ਨਖਿਤਾ ਬਲੌਗ ਤੇ ਕਮੈਂਟ ਜ਼ਰੂਰ ਕਰੋ ਤੇ ਸਬਸਕ੍ਰਾਈਬ ਤੇ ਤੇ ਥੱਲੇ ਦੀਵਾਲੀ ਦੇਖ ਲਈ ਤੇ ਕਮੈਂਟ ਜ਼ਰੂਰ ਕਰੋ ਤੇ ਥੱਲੇ ਕਮੈਂਟ ਜ਼ਰੂਰ ਕਰੋ ਤੇ ਥੱਲੇ ਪਾਰਟ ਦੇਖ ਲਈ।
ਚੱਲ ਮੈਂ ਤੇਰੀ ਗੱਲ ਕੋਈ ਨਹੀਂ ਸਮਝ ਲੱਗੀ ਹੈਗੀ। ਚਲੋ ਮੈਨੂੰ ਗੱਲ ਤਾਂ ਕਰ ਲੈਣ ਦੇ। ਲੋ ਜੀ, ਅੱਜ ਦਾ ਬਲੌਗ ਇੰਨਾ ਕੁ ਸੀ, ਉਮੀਦ ਕਰ ਤੁਹਾਨੂੰ ਵਧੀਆ ਲੱਗਿਆ ਹੋਊਗਾ।
ਸਬਸਕ੍ਰਾਈਬ ਕਰੋ, ਤੁਹਾਨੂੰ ਵਧੀਆ ਲੱਗਿਆ ਤੇ ਤੇ ਥੱਲੇ।
ਇਹਨੇ ਗੱਲ ਨਹੀਂ ਕਰਨ ਦੇਣੀ ਬਾਈ, ਤੁਸੀਂ ਆਪੇ ਸਮਝਦਾਰ ਆ ਨਾ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ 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 ਬਾਏ।
ਬਾਏ
ਹੋ ਗਈ ਹੁਣ
ਬਾਏ ਬਾਏ
ਬਾਈ। ਰਸਮਦੀਪ ਰਹਿ ਗਈ ਸੀ ਬਾਏ ਕਰਨ ਤੋਂ। ਸਾਡੇ ਘਰ ਰੌਲਾ ਪੈ ਜਾਂਦਾ ਜੇ ਕੋਈ
ਬਾਏ ਬਾਏ
ਜੇ ਕੋਈ ਰਹਿ ਜਾਵੇ ਪਿੱਛੇ। ਉਹ ਤੂੰ ਖੜ, ਮੈਂ bye ਤੇਰੀ ਹੋ ਗਈ ਬਾਏ ਹੁਣ।
bye bye ਬਾਏ bye.
ਤੂੰ ਗੱਲ ਕਰਨ ਤਾਂ ਨਹੀਂ ਕਿਸੇ ਨੂੰ। ਬਾਏ ਹੋ ਗਈ ਤੇਰੀ, ਠੀਕ ਆ। ਸੁਣ, ਉਹ ਲੱਗ ਗਿਆ ਪਤਾ। Okay ਜੀ, ਬਾਏ ਬਾਏ।